ਜੀ ਸਰ, ਕੀ ਨਾਮ ਤੁਹਾਡਾ ਜੀ, ਡੈਜ਼ਿਗਨੇਸ਼ਨ ਆ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰਦਰਸ਼ਨ ਸੰਬੰਧੀ?
ਮੇਰਾ ਨਾਮ ਕਮਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦਾ ਜੋ ਵਿਸ਼ਾਲ ਰੋਸ ਮਾਰਚ ਸ਼ਹਿਬ ਸ੍ਰੀ ਮਨੋਜ ਕੁਮਾਰ ਨਾਥ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਬਰਖਲਾਫ ਜੋ ਅੱਜ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਗਿਆ, ਇਹ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੀਆਂ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਦੇ ਲਈ ਇਸ ਲਈ ਕੀਤਾ ਗਿਆ। ਜੇਕਰ ਹਜੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਗਰੀਬਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੇਗਾ ਤੇ ਇਹਦਾ ਰਿਜ਼ਲਟ ਵੀਹ ਸੌ ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਭੁਗਤਣਾ ਪਊਗਾ, ਜੋ ਬਸਪਾ ਅੰਬੇਡਕਰ ਪਾਰਟੀ ਪੂਰੇ ਪੰਜਾਬ 'ਚ ਚੁੱਲ੍ਹਾ ਪੱਧਰ ਤੇ ਲੋਕਾਂ ਨੂੰ ਇਸ ਬਾਰੇ ਜਾਗਰਤ ਕਰਕੇ ਤਿਆਰ ਕਰ ਰਹੀ ਆ। ਤੇ ਮੈਂ ਆਏ ਹੋਏ ਸਾਥੀਆਂ ਨੂੰ ਅਪੀਲ ਵੀ ਕਰਦਾ ਵੀ ਜਿਵੇਂ ਅੱਜ ਤੁਸੀਂ ਆਪਣੇ ਕਿਰਾਇਆਂ ਤੇ, ਆਪਣੇ ਬਲਬੂਤੇ ਤੇ ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੋਏ ਜੋ, ਤੇ ਜੇਕਰ ਸਰਕਾਰ ਨੇ ਆਪਣੇ ਵਾਅਦੇ ਪੂਰੇ ਨਾ ਕੀਤੇ ਤੇ ਵੀਹ ਸੌ ਚੌਵੀ 'ਚ ਇਸ ਨੂੰ ਸਬਕ ਸਿਖਾਉਣ ਲਈ ਤਿਆਰ ਹੋ ਜਾਓ। ਜੈ ਭੀਮ, ਜੈ ਭਾਰਤ।
ਦੋ ਸਾਲ ਦਾ ਸਮੇਂ ਸਮਾਂ ਬੀਤ ਚੁੱਕਿਆ, ਪਰ ਸਰਕਾਰ ਵਾਅਦੇ ਤੇ ਦਾਅਵੇ ਦੋ ਸਾਲਾਂ 'ਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਉਹਨਾਂ ਦੇ?
ਦੋ ਸਾਲ ਦੇ ਸਮੇਂ ਦੇ ਵਿੱਚ ਪਝੱਤਰ ਸਾਲ ਤੋਂ ਜਿੰਨੀਆਂ ਸਰਕਾਰਾਂ ਬਣੀਆਂ, ਉਹਨਾਂ ਤੋਂ ਵੀ ਜ਼ਿਆਦਾ ਭ੍ਰਿਸ਼ਟਾਚਾਰ ਵਧਿਆ, ਨਸ਼ਾ ਵਧਿਆ, ਕਰਪਸ਼ਨ ਵਧੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਅਸੀਂ ਕਰਪਸ਼ਨ ਮੁਕਤ ਪੰਜਾਬ ਨੂੰ ਕਰਾਂਗੇ, ਨਸ਼ਾ ਮੁਕਤ ਪੰਜਾਬ ਕਰਾਂਗੇ, ਦੋ ਸਾਲਾਂ 'ਚ ਇਹਦਾ ਵਾਧਾ ਸਭ ਤੋਂ ਜ਼ਿਆਦਾ ਹੋਇਆ।
ਪ੍ਰਧਾਨ ਜੀ, ਅੱਜ ਜਿਹੜੀ ਏਡੀ ਵੱਡੀ ਜੀ ਰੋਸ ਰੈਲੀ ਪੰਜਾਬ ਸਰਕਾਰ ਦੇ ਖਿਲਾਫ ਕੱਢੀ ਆ, ਦਾਅਵੇ ਤੇ ਵਾਅਦੇ ਜਿਹੜੇ ਉੱਦਾਂ ਦੇ ਉੱਦਾਂ ਹੀ ਆ, ਤੁਹਾਡੇ ਵੱਲੋਂ ਸੁੱਤੀ ਸਰਕਾਰ ਨੂੰ ਜਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾ ਰਹੀ ਆ ਕਿ ਜੇ ਜਲਦ ਹੀ ਸਰਕਾਰ ਨੇ ਮੰਗਾਂ ਵੱਲ ਗੌਰ ਨਹੀਂ ਕੀਤੀ ਤੇ ਪਾਰਟੀ ਵੱਲੋਂ ਤਿੱਖਾ ਆਉਣ ਵਾਲੇ ਸਮੇਂ 'ਚ ਸੰਘਰਸ਼ ਉਲੀਕਿਆ ਜਾਊਗਾ। ਦੋ ਹਜ਼ਾਰ ਚੌਵੀ ਦੇ ਵਿੱਚ ਸਬਕ ਸਿਖਾਉਣ ਦੀ ਤਿਆਰੀ ਕੀਤੀ ਜਾਊਗੀ ਤਾਂ ਕਿ ਇਹ ਗੁੰਗੀ ਬੋਲੀ ਸਰਕਾਰ ਨੂੰ ਜਗਾਇਆ ਜਾ ਸਕੇ।
ਦਾਅਵੇ ਤੇ ਵਾਅਦੇ ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਦੇ?
ਤੁਸੀਂ ਦੇਖ ਸਕਦੇ ਹੋ ਕਿ ਅੱਜ ਲਿਫਾਫੇ ਚੱਲ ਰਹੇ ਆ, ਕਹਿ ਰਹੇ ਆ ਕਿ ਬਿਜਲੀ ਮਾਫੀ ਦੀ ਜਿਹੜੀ ਸਭ ਤੋਂ ਵੱਡੀ ਗੱਲ ਕਰ ਰਹੇ, ਕਹਿੰਦੇ ਛੇ ਸੌ ਯੂਨਿਟ ਬਿਜਲੀ ਦਾ ਮਾਫ ਕੀਤਾ ਗਿਆ।
ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਦੇ ਛੇ ਸੌ ਯੂਨਿਟ ਮਾਫ ਹੋਏ, ਉਦੋਂ ਦੇ ਹੀ ਗਰੀਬਾਂ ਦੇ ਘਰਾਂ 'ਚ ਬਿੱਲ ਆਉਣੇ ਸ਼ੁਰੂ ਹੋ ਗਏ ਆ। ਪਹਿਲਾਂ ਚਾਰ ਸੌ ਯੂਨਿਟ ਹੁੰਦਾ ਸੀ ਤੇ ਬਿੱਲ ਨਹੀਂ ਆ ਰਿਹਾ ਸੀ। ਅੱਜ ਛੇ ਸੌ ਯੂਨਿਟ ਹੋਣ ਦੇ ਕਾਰਨ ਕਿਸੇ ਦਾ ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਬਿੱਲ ਆ ਰਿਹਾ ਹੈ। ਇਹ ਸਿਰਫ ਗਰੀਬਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਛੇ ਸੌ ਯੂਨਿਟ ਵਾਲਾ ਵੀ, ਤੇ ਦੂਜੇ ਪਾਸੇ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀ ਪੂਰੇ, ਉਹਨਾਂ 'ਚੋਂ ਵੀ ਕੋਈ ਵਾਅਦਾ ਪੂਰਾ ਕੀਤਾ ਨਜ਼ਰ ਨਹੀਂ ਆ ਰਿਹਾ। ਜਿਹੜੇ ਸਰਟੀਫਿਕੇਟ ਵੰਡੇ ਜਾ ਰਹੇ ਨੌਕਰੀਆਂ ਦੇ, ਉਹ ਪਿੰਡ ਕਸਬਿਆਂ ਦਾ ਪਤਾ ਹੀ ਨਹੀਂ ਲੱਗ ਰਿਹਾ ਕਿ ਨੌਜਵਾਨ ਲੜਕੇ ਲੜਕੀਆਂ ਨੂੰ ਨੌਕਰੀਆਂ ਮਿਲ ਕਿੱਥੇ ਰਹੀਆਂ ਵਾ। ਮੈਂ ਸਾ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਇਹ ਸੁੱਤੀ ਸਰਕਾਰ ਨੂੰ ਜਗਾਉਣ ਦੇ ਲਈ ਵੀਹ ਸੌ ਚੌਵੀ ਦੇ ਇਲੈਕਸ਼ਨ ਨੂੰ ਇਹਨਾਂ ਨੂੰ ਪੂਰੀ ਤਰ੍ਹਾਂ ਸਬਕ ਸਿਖਾਉਣ ਦੇ ਲਈ ਘਰ ਘਰ ਜਾ ਕੇ, ਚੁੱਲ੍ਹਾ ਪੱਧਰ 'ਤੇ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਇਸ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸਬਕ ਸਿਖਾਉਣ ਦੀ ਤਿਆਰੀ ਕਰਨੀ ਚਾਹੀਦੀ।
ਜਿਹੜੇ ਜਿਹੜੇ ਸਰਕਾਰ ਦੇ ਦਾਅਵੇ ਸੀ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ?
ਸਰਕਾਰ ਨੇ ਵੈਸੇ ਤਾਂ ਬਹੁਤ ਸਾਰੇ ਲਾਰੇ ਲਾਏ ਸੀ, ਜਿਨ੍ਹਾਂ 'ਚੋਂ ਸਭ ਤੋਂ ਪਹਿਲਾ ਲਾਰਾ ਇਹ ਸੀਗਾ ਕਿ ਹਰ ਮਹੀਨੇ ਬੀਬੀਆਂ ਦੇ ਖਾਤੇ 'ਚ ਇੱਕ ਹਜ਼ਾਰ ਰੁਪਇਆ ਪਾਇਆ ਜਾਊਗਾ, ਪਰ ਦੋ ਸਾਲ ਦਾ ਸਮਾਂ ਹੋਣ ਦੇ ਬਾਅਦ ਵੀ ਅੱਜ ਤੱਕ ਉਹਨਾਂ ਦੇ ਖਾਤੇ 'ਚ ਕੋਈ ਪੈਸਾ ਪਾਇਆ ਨਜ਼ਰ ਨਹੀਂ ਆ ਰਿਹਾ। ਬੁਢਾਪਾ ਵਿਧਵਾ ਪੈਨਸ਼ਨ ਪੱਚੀ ਸੌ ਰੁਪਇਆ ਕਿਸੇ ਦੀ ਲੱਗੀ ਨਜ਼ਰ ਨਹੀਂ ਆ ਰਹੀ, ਲਗਭਗ ਦੋ ਸਾਲ ਦਾ ਸਮਾਂ ਹੋ ਗਿਆ। ਇਸੇ ਤਰ੍ਹਾਂ ਨੌਜਵਾਨ ਜਿਹੜੇ ਲੜਕੇ ਲੜਕੀਆਂ ਉਹ ਬੇਰੁਜ਼ਗਾਰ ਨਜ਼ਰ ਆ ਰਹੇ ਆ। ਇਹ ਸਾਰੇ ਵਾਅਦੇ ਪੂਰੇ ਕਰਾਉਣ ਦੇ ਲਈ ਅੱਜ ਬਸਪਾ ਅੰਬੇਦਕਰ ਪਾਰਟੀ ਵੱਲੋਂ ਇਹ ਰੋਸ ਮਾਰਚ ਕੱਢਿਆ ਗਿਆ ਹੈ।
ਨਸ਼ਾ ਦਾ ਇੱਕ ਬਹੁਤ ਗੰਭੀਰ ਵਿਸ਼ਾ ਵਾ। ਨਸ਼ਾ ਕਹਿੰਦੇ ਸੀ ਆਉਂਦੇ ਹੀ ਖਤਮ ਕੀਤਾ ਜਾਊਗਾ, ਪਰ ਨਸ਼ਾ ਪਹਿਲੇ ਨਾਲੋਂ ਜ਼ਿਆਦਾ ਵਿਕ ਰਿਹਾ, ਉਹ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕਿ ਦੇਸ਼ ਦੀ ਆਜ਼ਾਦੀ ਨੂੰ ਪਝੱਤਰ ਸਾਲ ਦਾ ਸਮਾਂ ਹੋ ਗਿਆ। ਜਿਹੜੀ ਵੀ ਸਰਕਾਰ ਆਈ, ਜਿਹੜੀ ਵੀ ਪਾਰਟੀ ਨੇ ਸਰਕਾਰ ਬਣਾਈ, ਉਹਨਾਂ ਨੇ ਗਰੀਬਾਂ ਨੂੰ ਲਾਰੇ ਲਾਏ ਕਿ ਜਿਹੜਾ ਤੁਹਾਡੇ ਘਰ ਘਰ ਨਸ਼ਾ ਪਹੁੰਚਿਆ ਇਹਨਾਂ ਨੂੰ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਕਿ ਮੈਂ ਚਾਰ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦੂੰ, ਪਰ ਦੋ ਸਾਲ ਦੇ ਸਮੇਂ ਵਿੱਚ ਅੱਜ ਨਸ਼ਾ ਜਿਹੜਾ ਉਹ ਘਰ ਘਰ ਵਿਕਦਾ ਨਜ਼ਰ ਆ ਰਿਹਾ, ਜਿਹਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਉਹ ਸਾਡੀ ਦਿਨ ਬ ਦਿਨ ਕਮਜ਼ੋਰ ਹੋ ਰਹੀ ਆ। ਅਤੇ ਸੋ ਮੈਂ ਇਹੀ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚੇਤਾਵਨੀ ਦੇ ਰਿਹਾ ਕਿ ਜੇ ਜਲਦ ਨਸ਼ਾ ਬੰਦ ਨਾ ਕੀਤਾ ਗਿਆ ਤੇ ਪਾਰਟੀ ਦੀ ਅਗਲੀ ਰੂਪਰੇਖਾ ਜਿਹੜੀ ਹੋਊਗੀ, ਉਹਦੇ ਵਿੱਚ ਸੰਘਰਸ਼ ਵਿੱਢਿਆ ਜਾਊਗਾ।
ਸਰ, ਕੀ ਨਾਮ ਆ, ਕੀ ਡੈਜ਼ੀਗਨੇਸ਼ਨ ਆ?
ਮੇਰਾ ਨਾਮ ਬਲਵੰਤ ਸਿੰਘ ਸੁਲਤਾਨਪੁਰੀ, ਮੈਂ ਪਾਰਟੀ ਦਾ ਜਨਰਲ ਸਕੱਤਰ ਹਾਂ।
ਅੱਜ ਦਾ ਜਿਹੜਾ ਇੰਨਾ ਭਾਰੀ ਰੋਸ ਪ੍ਰਦਰਸ਼ਨ, ਜਿਹੜੀ ਰੈਲੀ ਸੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਰੈਲੀ ਨੂੰ?
ਜਿਹੜੀ ਅੱਜ ਰੈਲੀ ਹਜ਼ਾਰਾਂ ਦੀ ਤਾਦਾਦ ਵਿੱਚ ਪਾਰਟੀ ਪ੍ਰਧਾਨ ਮਨੋਜ ਕੁਮਾਰ ਨਾਹਰ ਦੀ ਅਗਵਾਈ ਵਿੱਚ ਹੋਈ ਆ, ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਗਰੀਬ ਲੋਕਾਂ ਨਾਲ, ਉਹਨਾਂ 'ਚੋਂ ਇੱਕ ਵੀ ਵਾਅਦਾ ਦੋ ਸਾਲਾਂ ਦੇ ਵਿੱਚ ਪੂਰਾ ਨਹੀਂ ਸਰਕਾਰ ਕਰ ਸਕੀ। ਜਿਹੜੀ ਦਾਅਵੇ ਕਰਦੀ ਆ ਮੈਂ ਰੰਗਲਾ ਪੰਜਾਬ ਬਣਾਉਣਾ, ਇਹਨੇ ਮੁੰਡਿਆਂ ਨੂੰ ਨਸ਼ਿਆਂ ਦੇ ਲਾ ਕੇ ਨੌਜਵਾਨੀ ਜਵਾਨੀ ਖਤਮ ਕਰਕੇ ਅੱਜ ਕੰਗਲਾ ਪੰਜਾਬ ਬਣਾਉਣ ਤੇ ਤੁਲੀ ਹੋਈ ਆ। ਹਰ ਮਹਿਕਮਾ, ਕੋਈ ਮਹਿਕਮਾ, ਕੋਈ ਕਬੀਲਾ ਜਾਂ ਕੋਈ ਵੀ ਤੋਂ ਖੁਸ਼ ਨਹੀਂਗਾ।
ਸਮ ਹਰ ਹੜਤਾਲਾਂ ਦੇ ਜ਼ੋਰ ਲੱਗਾ ਸਭ ਲੋਕਾਂ ਦਾ, ਭ੍ਰਿਸ਼ਟਾਚਾਰ ਇੰਨਾ ਵੱਧ ਗਿਆ, ਕੋਈ ਪ੍ਰਸ਼ਾਸਨ ਤੇ ਆਪਣਾ ਕੰਟਰੋਲ ਹੈ ਨਹੀਂਗਾ, ਗਰੀਬਾਂ ਨਾਲ ਧੱਕਾ ਹੋ ਰਿਹਾ। ਇਹ ਸਾਰੇ ਆਵਾਜ਼ ਧੱਕੇ ਦੀ ਆਵਾਜ਼ ਦੇ ਵਿੱਚ ਜਾਂ ਜਿਹੜੇ ਕੀਤੇ ਵਾਅਦੇ ਪੂਰੇ ਕਰਾਉਣ ਵਾਸਤੇ ਜਾਂ ਗਰੀਬਾਂ ਨੂੰ, ਗਰੀਬਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਜਿਹੜਿਆਂ ਨੇ ਵਾਅਦੇ ਕੀਤੇ ਸੀ, ਅੱਜ ਇਹਨੂੰ ਵਾਅਦੇ ਯਾਦ ਕਰਾਉਣ ਵਾਸਤੇ ਜਿਹੜਾ ਅੱਜ ਰੋਸ ਮਾਰਚ ਇਹ ਕੀਤਾ ਗਿਆ ਹੈ। ਜੈ ਭੀਮ, ਜੈ ਭਾਰਤ।